ਅੱਜ ਦੀ ਜਿਹੜੀ ਕਾਨਫਰੰਸ ਹੈ ਜੀ ਕੀ ਕੁਝ ਪੜਾਉਂਦੇ ਕੀਤਾ ਜੀ ਕਿੰਨੇ ਵਿਅਕਤੀ ਕੰਮ ਕਰਦੇ ਨੇ ਕਿਹੜੇ ਚੌਕੀ ਦਾ ਕਿਹੜੇ ਥਾਲੇ ਦਾ ਨਾਮ ਹੈ ਜੀ ਥਾਣਾ ਢੜਬਾ ਚੌਕੀ ਇੰਚਾਰਜ ਕੌਰਿਆ ਨੇ ਕੱਲ ਕਾਕੂਆਲਪਿੰਡ ਦੇ ਜਿਹੜੀ ਮੇਨ ਹਾਈਵੇ ਹੈ ਆਪਣਾ ਸੰਗਰੂਰ ਪਾਤਣਾ ਹਾਈਵੇ ਹੈ ਉੱਥੇ ਨਾਕਾਬੰਦੀ ਕੀਤੀ ਹੋਈ ਸੀ ਜੀ ਹਾਈਵੇ ਤੇ ਤੇ ਐਸ ਐਚਓ ਢੜਬਾ ਦੀ ਡਾਇਰੈਕਸ਼ਨਸ ਤੇ ਚੌਕੀ ਇੰਚਾਰਜ ਸਾਹਿਬ ਨੇ ਅਲੋਂਗ ਵਿਦ ਫੋਰਸ ਨਾਕਾਬੰਦੀ ਕੀਤੀ ਹੋਈ ਸੀ ਤੇ ਅਸੀਂ ਇਹ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਹਾਂ ਖਾਸ ਕਰਕੇ ਇਲੈਕਸ਼ਨ ਦੌਰਾਨ ਵੀ ਰਿਲੇਟਡ ਕਰ ਰਹੇ ਆ ਤੇ ਉਸ ਦੌਰਾਨ ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ ਅਸੀਂ ਦੋ ਬੰਦੇ ਕਾਬੂ ਕੀਤੇ ਤੇ ਪ੍ਰੋਪਰ ਸਰਚ ਕਰੀ ਜ ਟਰੱਕ ਦੀ ਤਸੰ ਨੂੰ 2.5 ਕਿਲੋ ਅਫੀਮ ਤੇ 10 ਕਿਲੋ ਭੁੱਕੀ ਉਹਦੇ ਵਿੱਚੋਂ ਬਰਾਮਦ ਹੋਈ ਤੇ ਉਹਨਾਂ ਤੇ ਇਮੀਡੀਏਟਲੀ ਅਸੀਂ ਪਰਚਾ ਰਜਿਸਟਰ ਕਰਿਆ ਜੀ ਇਹ ਦੋਨੇ ਬੰਦੇ ਇੱਕ RAMLAL son of CHANDLAL ਵਾਸੀ ਸੰਦੋੜ ਜ਼ਿਲ੍ਹਾ ਮਲੇਰਕੋਟਲੇ ਦਾ ਜੀ ਇੱਕ ਤੇ ਦੂਜਾ ਜੀਵਨ ਸਿੰਘ ਇਹ ਲੁਧਿਆਣੇ ਦਾ ਜੀ ਤੇ ਇਨਾਂ ਦੀ ਫਰਦਰ ਅਸੀਂ ਪੁਸ਼ਕਿਸ਼ ਕੀਤੀ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ ਫਿਰ ਅਸੀਂ ਉਸ ਬੰਦੇ ਤੇ ਦਾ ਪੇछा ਕੀਤਾ ਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ ਤੇ ਉਹ ਹੈਗਾ ਜੀ ਜਸਦੇਵ ਸਿੰਘ ਹੈਗਾ ਨਾਮ ਦਾ ਬੰਦਾ ਹੈਗਾ ਜੀ ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਉਹਨੂੰ ਵੀ ਕਾਬੂ ਕੀਤਾ ਗਿਆ ਜੀ ਇਹ ਸਰ ਕਿਹੜੀ ਸਾਈਡ ਤੋਂ ਆ ਰਹੇ ਸੀਗੇ ਕਹਿ ਰਹੇ ਇਹ ਜਿਹੜਾ ਕਿਹੜੀ ਸਾਈਡ ਜਾ ਰਹੇ ਸੀ ਇਹ ਪਾਤਣਾ ਸਾਈਡ ਤੋਂ ਆ ਰਿਹਾ ਸੀਗਾ ਜੀ ਤੇ ਇਹ ਸੰਗਰੂਰ ਸਾਈਡ ਤੇ ਜਾ ਰਿਹਾ ਸੀਗਾ ਜੀ ਉਸ ਸੈਂਟਰ ਦੇ ਅਸੀਂ ਪੁਸ਼ਪ ਪੁਸ਼ਕਿਸ਼ ਦੇ ਦੌਰਾਨ ਪਤਾ ਲੱਗਿਆ ਜੀ ਇਹਨੂੰ ਕਿੱਥੇ ਸਪਲਾਈ ਕਰਨਾ ਸੀ ਕਿਹਨਾਂ ਨੂੰ ਦੇਣਾ ਸੀ ਜੀ ਬਿਲਕੁਲ ਜੀ ਪੁਸ਼ਕਿਸ਼ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਜੀ ਬਾਕੀ ਅਸੀਂ ਫਰਦਰ ਇਹ ਪੁਸ਼ਕਿਸ਼ ਕਰ ਰਹੇ ਹਾਂ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਇਹਨਾਂ ਦਾ ਡਿਮਾਂਡ ਲੈ ਕੇ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਤਾਂ ਕਿ ਅਸੀਂ ਉਹਨੂੰ ਵੀ ਬੁੱਕ ਕਰ ਸਕੀਏ ਫਰਦਰ ਜਿਹੜੇ ਬੰਦੇ ਨੂੰ ਇਹ ਦੇਣ ਜਾ ਰਹੇ ਸੀ ਫਾਰਵਰਡ ਲਿੰਕ ਦੇ ਵਿੱਚ ਉਸ ਬੰਦੇ ਨੂੰ ਅਸੀਂ ਜਿਵੇਂ ਮੈਂ ਦੱਸਿਆ ਉਸ ਬੰਦੇ ਨੂੰ ਵੀ ਅਸੀਂ ਇਮੀਡੀਏਟਲੀ ਉਸ ਤੋਂ ਬਾਅਦ ਕਾਬੂ ਕਰ ਲਿਆ ਸੀ ਜੀ ਸਰ ਬੈਕਗ੍ਰਾਉਂਡ ਤੇ ਚੈੱਕ ਕੀਤਾ ਪਹਿਲਾਂ ਕੁਝ ਉਪਰੋਕਤ ਹੈਗਾ ਇਹਨਾਂ ਦੇ ਉੱਪਰ ਜੀ ਇਹਨਾਂ ਦਾ ਜੀ ਬੈਕਗ੍ਰਾਉਂਡ ਚੈੱਕ ਵਗੈਰਾ ਅਸੀਂ ਸਾਰਾ ਕ੍ਰਿਮੀਨਲ ਰਿਕਾਰਡ ਹੁਣ ਚੈੱਕ ਕਰ ਰਹੇ ਹਾਂ ਜੀ ਤੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਹੋਰ ਜੋ ਇਹਨਾਂ ਨੇ ਪਹਿਲਾਂ ਕੁਝ ਇਹ ਜੀਆਂ ਸਮਗਲਿੰਗ ਕਰੀ ਹੈ ਉਹਦੇ ਸਬੰਧ ਚ ਵੀ ਅਸੀਂ ਪੂਰੀ ਪੁਛਪੜਤਾਲ ਕਰਾਂਗੇ ਤੇ ਇਹਨਾਂ ਦਾ ਜਿਹੜਾ ਪ੍ਰਾਪਰਟੀ ਡਿਟੇਲਸ ਵਗੈਰਾ ਉਹ ਵੀ ਲੈ ਕੇ ਜਿਹੜੀ ਬੰਦੀ ਕਾਰਵਾਈ ਹੈ ਪ੍ਰਾਪਰਟੀ ਫੋਰਫੀਚਰ ਹੈ ਉਹ ਵੀ ਕੀਤਾ ਜਾਵੇਗਾ ਜੀ ਕੁਝ ਮਾਲੂ ਤਿਆਰ ਵਗੈਰਾ ਜਾਂ ਕੁਝ ਇਦਾਂ ਵੀ ਮਾਲੂ ਹੋ ਜੇ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਬਰਾਉਂਸ ਜੀ ਅਸਰ ਇਸ ਤਰ੍ਹਾਂ ਚੌਂਜਾਪਤਾ ਕੋਈ ਲੱਗਿਆ ਹੋਇਆ ਜੀ ਫਿਰ ਵੀ ਇਸ ਤਰ੍ਹਾਂ ਵਿਰਿਡਿਟ ਮਾਰੇ ਸਪਿੰਦਾ ਸ਼ਹੀਦਾਸਰੀ ਦਾ ਵਿਰਿਡਿਟ ਸਾਬੇ ਇਹ ਜੀ ਜਿਹੜੇ ਬੰਦੇ ਕਰ ਰਹੇ ਨੇ ਜੀ ਸਾਡੀ ਪੂਰੀ ਨਿਗਰਾਨੀ ਹੈ ਜੀ ਅਸੀਂ ਲਗਾਤਾਰ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਹੋਰ ਵੀ ਜਿਹੜੇ ਮਾੜੇ ਵਿਅਕਤੀ ਨੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਕੇਸ ਰਜਿਸਟਰ ਨੇ ਤੇ ਜਿਨ੍ਹਾਂ ਦਾ ਜਨ੍ਹਾਂ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਹੁਣ ਵੀ ਕਰ ਰਹੇ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਜੀ ਕਨਸਟੈਂਟਲੀ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਰਿਹਾ ਹੈ ਜੀ ਤੇ ਉਸ ਤੋਂ ਇਲਾਵਾ ਨਾਕਾਬੰਦੀ ਕੀਤੀ ਜਾ ਰਹੀ ਹੈ ਸਿਰਫ ਇਹ ਰਿਕਵਰੀ ਨਹੀਂ ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਹਫਤਾ ਪਹਿਲਾਂ 6 ਕਿਲੋ ਅਫੀਮ ਫੜੀ ਸੀਗੀ ਜੀ ਨਾਕੇ ਤੇ ਤੇ ਉਹ ਵੀ ਅਸੀਂ ਨਾਕਾਬੰਦੀ ਦੌਰਾਨ કરી ਸੀਗੀ ਤੇ ਰੈਗੂਲਰਲੀ ਸੱਡੀਆਂ ਰਿਕਵਰੀਜ਼ ਹੋ ਰਹੀਆਂ ਨੇ ਐਕਸਾਈਜ਼ ਐਕਟ ਦੇ ਤੇ ਹਰ ਵੀ ਸੱਡੀਆਂ ਰਿਕਵਰੀਜ਼ ਹੋ ਰਹੀਆਂ ਨੇ ਜੀ ਥੈਂਕ ਯੂ